ਆਪਾਂ ਪਹੁੰਚ ਗਏ ਜੀ ਸ਼ਹਿਰ ਬਰਨਾਲਾ ਤੇ ਧੁੱਪ ਵੀ ਚੜ੍ਹ ਗਈ ਜੀ। ਜਦੋਂ ਘਰੋਂ ਤੁਰਿਆ ਸੀ ਉਦੋਂ ਪੂਰੀ ਧੁੰਦ ਸੀ, ਪੂਰੀ ਧੁੰਦ। ਧੁੱਪ ਚੜ੍ਹ ਗਈ ਹੈ ਜੀ, ਹੁਣ ਸੇਕ ਲੱਗ ਰਿਹਾ ਸਰੀਰ ਨੂੰ, ਵਧੀਆ ਲੱਗ ਰਿਹਾ। 74 ਕਿਲੋਮੀਟਰ ਰਹਿ ਗਿਆ ਜੀ ਇੱਥੋਂ ਬਠਿੰਡਾ, ਸਭ ਕੀ ਤਲਵੰਡੀ। ਸ਼ਹਿਰ ਬਰਨਾਲਾ ਜੀ, ਕਰ ਲਓ ਦਰਸ਼ਨ ਬਰਨਾਲਾ ਸ਼ਹਿਰ ਦੇ। ਇਹੀ ਰੋਡ ਚਲਾ ਜਾਂਦੀ ਫਿਰ hadyaya ਅੜੀਸਰ gurdwarasahib. ਚੌਂਕ ਆਊਗਾ, ਚੌਂਕ ਤੋਂ ਸੱਜੇ ਜਾਣਾ ਬਸ। ਚੱਲ ਮੱਖਣਾ ਚੱਲ, ਤੂੰ ਕਿੱਥੇ ਖੜ ਗਿਆ ਮੱਖਣਾ। ਵੀਰੇ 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 ਵੀਰੇ, ਚੱਲ ਵੀਰੇ, ਚੱਲ ਵੀਰੇ। ਕੱਢ ਲੈਣ ਦੇ ਇੱਧਰ, ਦੇਖ ਲਾ। ਨਹੀਂ, ਝਾਤੀਆਂ ਹੀ ਮਾਰੀ ਜਾਂਦਾ ਉੱਥੇ ਬੈਠਾ। ਪਤਾ ਨਹੀਂ ਗੱਡੀਆਂ ਲੈ ਲੈਂਦੇ ਆ, ਚਲਾਉਣੀਆਂ ਕਿਉਂ ਨਹੀਂ ਆਉਂਦੀਆਂ ਇਹਨਾਂ ਨੂੰ। ਏ ਸੱਚੇ ਪਾਤਸ਼ਾਹ, ਸਮੱਤ ਬਖਸ਼ਿਸ਼ ਕਰੀਂ, ਸਮੱਤ ਬਖਸ਼ਿਸ਼ ਕਰੀਂ। ਇੱਥੇ ਤਾਂ ਰਸ਼ ਰਹਿੰਦਾ ਹੀ ਹੈ, ਗੱਡੀਆਂ ਗੁੱਡੀਆਂ ਜਾਂਦੀਆਂ ਨਾ। ਬਸ ਉਹ ਆ ਗਿਆ ਸਾਹਮਣੇ ਪੁਲ, ਪੁਲ ਤੋਂ ਆਪਾਂ ਹੋ ਜਾਣਾ ਫਿਰ ਸੱਜੇ। ਆਪਣੇ ਨਾਲ ਹੀ। ਚਲੋ ਜੀ, ਚਲੋ ਜੀ। ਇਹ ਲਿਖਿਆ ਜੀ ਸੰਗਰੂਰ ਸਿੱਧਾ ਤੇ ਤਪਾ ਇੱਧਰ। ਤੇ ਆਹ ਦੇਖੋ ਲਿਖਿਆ ਜੀ ਹੈਲੋ ਬਰਨਾਲਾ। ਤੇ ਆਪਾਂ ਜਾਣਾ ਜੀ ਉੱਧਰ। ਚੱਲ ਮਣਾ ਚੱਲ। ਚੜ੍ਹਦਾ ਆਪਾਂ ਪੁਲ ਵੀ ਚੜ੍ਹ ਸਕਦਾ ਸੀ, ਪਰ ਪੁਲ ਉੱਥੇ ਖਤਮ ਹੋ ਜਾਂਦਾ, ਤਾਂ ਕਰਕੇ ਫਿਰ ਆਪਾਂ ਇੱਧਰ ਯੂ ਟਰਨ ਲੈ ਲਿਆ।
ਚੱਲਦੇ ਆ ਜੀ, ਚੱਲਦੇ ਆ, ਚੱਲਦੇ ਆ। ਲੋ ਜੀ, ਆਪਾਂ ਆ ਗਏ ਤਲਵੰਡੀ ਸਾਬੋ। ਤੇ ਹੁਣ ਇੱਧਰ ਮੁੜ ਜਾਣਾ। ਚਲੋ ਜੀ, ਤੇ ਤੇਲ ਵਾਲਾ ਹੋਰਨ ਵੀ ਆਪਣਾ ਬੋਲ ਪਿਆ। ਆ ਗਿਆ ਜੀ ਸਾਬੋ ਤਲਵੰਡੀ। ਦੇਖਦੇ ਹਾਂ, ਇੱਥੇ ਪਹਿਲਾਂ ਤੇਲ ਪਵਾ ਲੈਂਦੇ ਹਾਂ, ਫਿਰ ਚੱਲਦੇ ਹਾਂ ਜੀ। ਫਿਰ ਪੰਪ ਹੈ ਸੀ ਪਿੱਛੇ, ਉਹ ਲੰਘ ਗਿਆ। ਉਹ ਵਾਧੂ ਆ ਜਾਣੇ ਪੰਪ ਤਾਂ। ਪੰਜਾਬ ਦੇ ਵਿੱਚ ਪੰਪਾਂ ਦਾ ਕੋਈ ਘਾਟਾ ਨਹੀਂ, ਪੰਪ ਵਾਲਾ। 500 ਮੀਟਰ ਰਹਿ ਗਿਆ ਬਸ gurdwarasahib. ਵਾਹਿਗੁਰੂ, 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 ਵਾਹਿਗੁਰੂ। ਲੇਲੇ ਵਾਲਾ, ਲੇਲੇ ਵਾਲਾ ਰੋਡ, ਪਿੱਛੇ ਲਿਖਿਆ ਸੀ ਲੇਲੇ ਵਾਲਾ ਰੋਡ। ਲਓ ਜੀ, ਗੱਡੀਆਂ ਭਰ ਭਰ ਜਾਂਦੀਆਂ ਫਰਨੀਚਰ ਦੀਆਂ। ਵਧੀਆ ਸ਼ਹਿਰ ਆ ਇਹ, ਲੱਗਦਾ ਜਿਵੇਂ ਲੁਧਿਆਣੇ 'ਚ ਫਿਰਦੇ ਹੁੰਦੇ ਆ। ਥੋੜੀ ਵਾਈਬ ਲੁਧਿਆਣੇ ਦੀ ਆ ਰਹੀ ਹੈ। gurdwarasahib ਇਹਨਾਂ ਤੋਂ ਪੁੱਛੀਏ।
ਹਾਂਜੀ, ਸੋ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਤਖਤ ਸ੍ਰੀ damdmasahib ਸਾਬੋ ਕੇ ਤਲਵੰਡੀ, ਜ਼ਿਲ੍ਹਾ ਬਠਿੰਡਾ। ਤੇ ਮੇਰੇ ਸਾਹਮਣੇ ਗੁਰੂ ਘਰ ਦੇ ਦਰਸ਼ਨ ਹੋ ਰਹੇ ਆ ਜੀ, ਤੇ ਇੱਧਰ ਤੁਸੀਂ ਵੀ ਦਰਸ਼ਨ ਕਰੋ। ਤੇ ਧੁੰਦ ਕਾਫੀ ਸੀ ਤੇ ਹੁਣ ਧੁੱਪ ਚੜ੍ਹ ਗਈ ਹੈ ਜੀ। ਤੇ ਆਪਾਂ ਪਹਿਲਾਂ ਤੁਹਾਨੂੰ ਇਤਿਹਾਸ ਦੱਸਾਂਗੇ ਗੁਰੂ ਘਰ ਦਾ, ਤੇ ਫਿਰ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ। ਜੇ ਅੰਦਰ ਕੈਮਰਾ ਆਪਾਂ ਨੂੰ ਅਲਾਉਡ ਹੋਊਗਾ ਤੇ ਆਪਾਂ ਜ਼ਰੂਰ ਲੈ ਕੇ ਜਾਵਾਂਗੇ, ਜੇ ਨਹੀਂ ਫਿਰ ਆਪਾਂ ਤੁਹਾਨੂੰ ਬਾਹਰੋਂ ਦਰਸ਼ਨ ਕਰਾ ਦਾਂਗੇ ਗੁਰੂ ਘਰ ਦੇ। ਤੇ ਗੁਰਦੁਆਰਾ ਸ੍ਰੀ damdmasahib ਗੁਰੂ ਕੀ ਕਾਸ਼ੀ ਵੀ ਕਿਹਾ ਜਾਂਦੀ ਹੈ ਜੀ, ਠੀਕ ਹੈ ਜੀ, ਤਲਵੰਡੀ ਸਾਬੋ। ਤੇ ਉਹ ਇਤਿਹਾਸ ਲਿਖਿਆ ਵੀ ਹੋਇਆ ਜੀ, ਪਹਿਲਾਂ ਆਪਾਂ ਤੁਹਾਨੂੰ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਆਹ ਲਿਖਿਆ ਜੀ ਇੱਧਰ ਇਤਿਹਾਸ gurdwarasahib ਜੀ ਦਾ।
ਇਹ ਪਾਵਨ ਤਖਤ ਖਾਲਸਾ ਪੰਥ ਦਾ ਚੌਥਾ ਤਖਤ ਹੈ ਜੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਮੇਂ ਦੇ ਜਾਬਰ ਹੁਕਮਰਾਨਾਂ ਦੇ ਖਿਲਾਫ ਜੂਝਦੇ ਹੋਏ 1704 ਈਸਵੀ ਨੂੰ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਚਮਕੌਰ ਸਾਹਿਬ, ਮਾਛੀਵਾੜਾ, ਦੀਨਾ ਕਾਂਗੜ, ਮੁਕਤਸਰ ਸਾਹਿਬ, ਲੱਖੀ ਜੰਗਲ, ਪੱਕਾ ਪਥਰਾਲਾ ਆਦਿ ਅਸਥਾਨਾਂ ਨੂੰ ਭਾਗ ਲੈਂਦੇ ਹੋਏ ਇਸ ਅਸਥਾਨ ਤੇ 1705 ਈਸਵੀ ਨੂੰ ਪੁੱਜੇ। ਗੁਰੂ ਜੀ ਨੇ ਇੱਥੇ ਕਰੀਰਾਂ ਦੇ ਝੁੰਡਾਂ ਨਾਲ ਘਿਰੀ ਹੋਈ ਇੱਕ ਉੱਚੀ ਥੇੜੀ ਉੱਤੇ ਕਮਰ ਕੱਸਾ ਖੋਲ੍ਹ ਕੇ ਦਮ ਲਿਆ। ਇਸ ਅਸਥਾਨ ਦਾ ਨਾਮ damdmasahib ਮਸ਼ਹੂਰ ਹੋਇਆ। ਇਸ ਅਸਥਾਨ ਤੇ ਗੁਰੂ ਜੀ ਲਗਭਗ ਸਵਾ ਸਾਲ ਤੋਂ ਵੱਧ ਸਮਾਂ ਰਹੇ। ਇਸ ਅਸਥਾਨ ਤੇ ਹੀ ਬੰਦੂਕ ਦੇ ਨਿਸ਼ਾਨੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਦਾ ਸਿੱਖੀ ਸਿਦਕ ਪਰਖਿਆ। ਇਸ ਇਲਾਕੇ ਦੇ ਚੌਧਰੀ ਬਾਬਾ ਡੱਲਾ ਜੀ ਨੂੰ ਸਮੇਤ ਪਰਿਵਾਰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਤੇ ਨਾਂ ਡੱਲਾ ਸਿੰਘ ਰੱਖਿਆ। ਇੱਥੇ ਹੀ ਗੁਰੂ ਜੀ ਨੇ ਸ਼ਹੀਦ ਭਾਈ ਮਨੀ ਸਿੰਘ ਜੀ ਪਾਸੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਲਿਖਵਾਈ। ਇਸ ਅਸਥਾਨ ਤੇ ਯਾਦ ਵਜੋਂ ਗੁਰਦੁਆਰਾ damdmasahib ਸੁਸ਼ੋਭਿਤ ਹੈ। ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਇਸ ਬੀੜ ਦੇ ਉਤਾਰੇ ਕਰ ਕਰਕੇ ਚਾਰ ਤਖਤਾਂ ਤੇ ਭੇਜੇ। ਖਾਲਸਾ ਸਾਜਨ ਦਿਵਸ ਵਿਸਾਖੀ ਦੇ ਦੂਸਰੀ ਵਾਰ 1.25 ਲੱਖ ਸਿੰਘਾਂ ਨੂੰ ਅੰਮ੍ਰਿਤ ਛਕਾਇਆ, ਜਿਸ ਦੀ ਯਾਦ ਵਿੱਚ ਹਰ ਸਾਲ ਵਿਸਾਖੀ ਦਾ ਦਿਹਾੜਾ ਇਸ ਅਸਥਾਨ ਤੇ ਵਿਸ਼ੇਸ਼ ਤੌਰ ਤੇ ਸੰਗਤਾਂ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਉਂਦੀਆਂ ਹਨ। ਤਖਤ ਸਾਹਿਬ ਨਾਲ ਸੰਬੰਧਿਤ ਹੇਠ ਲਿਖੇ ਸਥਾਨ ਦਰਸ਼ਨ ਕਰਨ ਯੋਗ ਹਨ। ਗੁਰਦੁਆਰਾ ਸ਼੍ਰੀ damdmasahib ਪਾਤਸ਼ਾਹੀ ਦਸਵੀਂ, ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ, ਗੁਰਦੁਆਰਾ ਲਿਖਣਹਾਰ ਸਾਹਿਬ, ਗੁਰਦੁਆਰਾ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਤੇ ਗੁਰਦੁਆਰਾ ਬਾਬਾ ਵੀਰ ਧੀਰ ਸਿੰਘ ਜੀ, ਗੁਰਦੁਆਰਾ ਜੰਡਸਰ ਸਾਹਿਬ, ਗੁਰਦੁਆਰਾ ਮਹੱਲਸਰ ਸਾਹਿਬ, ਸ਼ਸਤਰ ਵਿਦਿਆ ਸਥਾਨ ਬੁਰਜ ਬਾਬਾ ਦੀਪ ਸਿੰਘ ਜੀ ਸ਼ਹੀਦ, ਭੌਰਾ ਸਾਹਿਬ ਬਾਬਾ ਦੀਪ ਸਿੰਘ ਸ਼ਹੀਦ। ਇਹ ਜੀ ਗੁਰੂ ਘਰ ਦਾ ਤਖਤ ਸ੍ਰੀ damdmasahib ਜੀ ਦਾ ਇਤਿਹਾਸ। ਤੇ ਬਾਕੀ ਤੁਸੀਂ ਇੱਧਰ ਦਰਸ਼ਨ ਕਰੋ ਜੀ। ਤੇ ਉਹ ਸਾਹਮਣੇ ਨਾਲ ਹੀ gurdwarasahib ਜੀ, ਲਿਖਣਹਾਰ ਸਾਹਿਬ। ਤੇ ਬਾਕੀ ਕਾਫੀ ਖੁੱਲ੍ਹਾ ਜੀ। ਇੱਥੇ ਹੀ ਇਸ ਅਸਥਾਨ ਤੇ ਬਾਬਾ ਦੀਪ ਸਿੰਘ ਜੀ ਨੇ ਫਿਰ ਆਪਣੇ ਹੱਥੀਂ ਬੀੜ ਲਿਖ ਕੇ ਚਾਰੇ ਤਖਤਾਂ ਤੇ ਭੇਜੀ ਸੀ। ਤੇ ਬਾਕੀ ਅੰਦਰ ਕੈਮਰਾ ਅਲਾਉਡ ਹੋਊਗਾ ਤਾਂ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ, ਨਹੀਂ ਤਾਂ ਆਪਾਂ ਇੱਥੋਂ ਤੁਹਾਨੂੰ ਬਾਹਰੋਂ ਦਰਸ਼ਨ ਕਰਾ ਦਾਂਗੇ। ਬਾਕੀ ਗੁਰੂ ਘਰਾਂ ਦੇ ਤੁਹਾਨੂੰ ਉੱਧਰ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਦੇਖੋ। ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਜੀ, ਤੇ ਇੱਧਰ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਲਿਖਣਹਾਰ ਸਾਹਿਬ। ਤੇ ਉੱਧਰ ਸਰਾਂ ਬਣੀਆਂ ਹੋਈਆਂ ਜੀ ਇੱਧਰ। ਤੇ ਸਾਹਮਣੇ ਆਪਾਂ ਜਦੋਂ ਇੰਟਰ ਹੋਏ ਆ, ਉੱਧਰ ਲੰਗਰ ਹਾਲ, ਤੇ ਉਹ ਸਾਹਮਣੇ ਡਿਉਢੀ ਨਵੀਂ ਬਣ ਰਹੀ ਹੈ ਜੀ। ਤੇ ਚਲੋ ਆਪਾਂ ਚੱਲਦੇ ਹਾਂ ਜੀ, ਦਰਸ਼ਨ ਕਰਦੇ ਹਾਂ।
ਸੋ ਜੀ ਆਪਾਂ ਦਰਸ਼ਨ ਕਰ ਰਹੇ ਹਾਂ ਜੀ। ਆਪਾਂ ਬਾਬਾ ਜੀ ਤੋਂ ਪਰਮਿਸ਼ਨ ਲੈ ਲਈ ਸੀ ਵੀਡੀਓ ਬਣਾਉਣ ਦੀ, ਕਹਿੰਦੇ ਬਣਾ ਲਓ। ਤੇ ਤੁਸੀਂ ਵੀ ਦਰਸ਼ਨ ਕਰ ਲੈਣੇ ਗੁਰੂ ਘਰ ਦੇ ਅੰਦਰ। ਤੇ ਇੱਧਰ ਗੁਰਦੁਆਰਾ ਸਾਹਿਬ ਬਣੇ ਹੋਏ ਜੀ। ਕਰੋ ਜੀ ਦਰਸ਼ਨ। ਸਾਰੇ ਪਾਸੇ ਗੁਰਦੁਆਰਾ ਸਾਹਿਬ ਹੀ ਹੈ ਜੀ।
ਹਮਰਾ ਗੰਦੂਰ ਗੁਰੂ ਗੋਬਿੰਦ ਸਿੰਘ।
ਮੰਜੀ ਸਾਹਿਬ ਪਾਤਸ਼ਾਹੀ ਨੌਵੀਂ। ਸ਼ਸਤਰ ਪਏ ਹੋਏ ਜੀ। ਅੰਦਰ ਫੋਟੋ ਲੱਗੀਆਂ ਹੋਈਆਂ ਸਾਰੀਆਂ। ਸੋ ਆਪਾਂ ਤੁਹਾਨੂੰ ਮੋਟੀ ਮੋਟੀ ਜਾਣਕਾਰੀ ਗੁਰੂ ਘਰ ਦੀ ਇਤਿਹਾਸ ਸੁਣਾਤਾ ਜੀ। ਜਿਵੇਂ ਅੰਦਰ ਫੋਟੋਆਂ ਤਸਵੀਰਾਂ ਤੇ ਇਤਿਹਾਸ ਲਿਖਿਆ ਤੇ ਆਪਾਂ ਤੁਹਾਨੂੰ ਉਵੇਂ ਹੀ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਤਾ। ਇਹ ਜੀ ਖੂਹ, ਤੁਹਾਨੂੰ ਖੂਹ ਦਿਖਾਉਂਦੇ ਆ ਜੀ। ਹੈਗਾ ਪਾਣੀ ਵਿੱਚ ਹਜੇ। ਤੇ ਜਿਹੜਾ ਆਪਾਂ ਦਰਸ਼ਨ ਕਰਕੇ ਆਏ ਹੁਣ, ਜਿੱਥੇ ਫੋਟੋਆਂ ਲੱਗੀਆਂ ਹੋਈਆਂ ਤੇ ਇਤਿਹਾਸ ਦੱਸਿਆ ਹੋਇਆ ਨਾਲ, ਉਹ ਇਹਦੇ ਵਿੱਚ ਹੈ ਜੀ। ਤੇ ਬਾਕੀ ਗੁਰਦੁਆਰਾ ਸਾਹਿਬ ਬਣਿਆ ਹੋਇਆ, ਜਿੱਥੇ ਗੁਰੂ ਸਾਹਿਬ ਜੀ ਨੇ ਗ੍ਰੰਥ ਲਿਖਵਾਇਆ ਜੀ, ਬਾਣੀ ਲਿਖਵਾਈ ਹੈ, ਉਹ ਲਿਖਣਹਾਰ ਗੁਰਦੁਆਰਾ ਸਾਹਿਬ ਉਹ ਉੱਥੇ ਜੀ ਸਾਹਮਣੇ। ਤੇ ਆਪਾਂ ਤੁਹਾਨੂੰ ਹੁਣ ਉੱਧਰ ਲੈ ਕੇ ਚੱਲਦੇ ਹਾਂ ਜੀ। ਬਾਕੀ ਤੁਸੀਂ ਦਰਸ਼ਨ ਕਰ ਲਏ ਜੀ ਸਾਰੇ ਇੱਧਰ, ਤੇ ਆਪਾਂ ਹੁਣ ਉੱਧਰ ਚੱਲਦੇ ਹਾਂ ਜੀ।
ਤੇ ਇਹ ਪੌੜੀਆਂ ਉਤਰਦੇ ਸਾਰ ਹੀ ਤੇ ਤੁਹਾਨੂੰ ਖੂਹ ਮਿਲੇਗਾ ਜੀ, ਬਾਬਾ ਦੀਪ ਸਿੰਘ ਜੀ ਦਾ ਖੂਹ। ਇਤਿਹਾਸ ਲਿਖਿਆ ਹੋਇਆ ਜੀ ਇੱਥੇ, ਪੁਰਾਣਾ ਪੁਰਾਤਨ ਖੂਹ ਹੈ ਜੀ ਇਹ ਵੀ। ਪਰ ਉੱਪਰੋਂ ਬੰਦ ਕੀਤਾ ਹੋਇਆ, ਸੰਗਤਾਂ ਨੇ ਪੈਸੇ ਸਿੱਟੇ। ਇਹ ਕੰਮ ਨਾ ਕਰਿਆ ਕਰੋ ਸੰਗਤ ਜੀ, ਬੇਨਤੀ ਹੈ, ਪੈਸੇ ਗੋਲਕ 'ਚ ਪਾਓ, ਇੱਥੇ ਪੈਸੇ ਸੁੱਟ ਕੇ ਕੀ ਕਰਾਂਗੇ, ਨਾ ਕੋਈ ਚੱਕ ਸਕੇ ਉੱਥੋਂ। ਤੇ ਇਹ ਜੀ ਖੂਹ ਕਾਫੀ ਡੂੰਘਾ ਹੈ ਜੀ। ਇਹ ਲਿਖਿਆ ਹੋਇਆ ਜੀ ਬਾਬਾ ਦੀਪ ਸਿੰਘ ਜੀ ਦਾ ਖੂਹ। ਤੇ ਜਦੋਂ ਆਪਾਂ ਉੱਧਰੋਂ ਆਉਂਦੇ ਹਾਂ ਜੀ, ਨਾਲ ਹੀ ਹੈ ਜੀ ਇੱਧਰ। ਇਹ ਖੂਹ ਦਾ ਜਲ ਸ਼ਾਇਦ ਇੱਧਰ ਹੀ ਜ਼ਿਆਦਾ ਹੋਊਗਾ, ਜਿਵੇਂ ਉਹ ਸਰੋਵਰ ਬਣਿਆ ਹੋਇਆ ਅੰਦਰ। ਇਹ ਜੀ ਸਾਹਮਣੇ ਗੁਰਦੁਆਰਾ ਲਿਖਣਹਾਰ ਸਾਹਿਬ ਪਾਤਸ਼ਾਹੀ ਦਸਵੀਂ। ਸਤਿਗੁਰਾਂ ਨੇ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਵਾਈ ਕਰਾਈ। ਤੇ ਸਾਰੇ ਗੁਰੂ ਘਰ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਇੱਥੇ ਬਣੇ ਹੋਏ ਜੀ। ਤੇ ਇੱਕ gurdwarasahib ਜੀ ਉਹ ਬਣਿਆ ਹੋਇਆ ਸਾਹਮਣੇ, ਤੇ ਇੱਕ ਦਮਦਮਾ ਸਾਹਿਬ ਸਾਹਮਣੇ ਮੇਨ ਗੁਰੂ ਦਰਬਾਰ। ਤੇ ਇੱਧਰ ਵੀ ਆਪਾਂ ਹੁਣ ਚੱਲਦੇ ਹਾਂ ਜੀ ਅੰਦਰ, ਦਰਸ਼ਨ ਕਰਦੇ ਹਾਂ ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ। ਗੁਰਦੁਆਰਾ ਸਾਹਿਬ ਲਿਖਣਹਾਰ ਸਾਹਿਬ ਆਪਾਂ ਇਸ ਤੋਂ ਖੜ੍ਹੇ ਹਾਂ ਜੀ। ਤੇ ਇੱਥੇ ਜਿਵੇਂ ਕਿ ਬੱਚਿਆਂ ਨੂੰ ਲਿਖਣਾ ਨਹੀਂ ਆਉਂਦਾ ਹੈ ਨਾ, ਜਾਂ ਕੋਈ ਵੀ ਆ, ਇੱਥੇ ਥੱਲੇ ਬੋਰਡ ਲੱਗੇ ਹੋਏ ਨੇ ਤੇ ਉੱਥੇ ਤੁਸੀਂ ਕੁਝ ਵੀ ਲਿਖ ਸਕਦੇ ਹੋ, ਆਪਣੇ ਬੱਚਿਆਂ ਨੂੰ ਵੀ ਉੱਥੇ ਲਿਖਾ ਸਕਦੇ ਹੋ, ਹੈ ਨਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਮੈਂ ਦਿਖਾਉਣਾ ਤੁਹਾਨੂੰ। ਇੱਥੇ ਕਿਸੇ ਨੇ ਊੜਾ ਐੜਾ ਲਿਖਿਆ ਹੋਇਆ, ਕਿਸੇ ਨੇ ABC ਲਿਖੀ ਹੋਈ ਹੈ, ਕਿਸੇ ਨੇ ਕੁਛ ਲਿਖਿਆ ਹੋਇਆ, ਕਿਸੇ ਨੇ ਗਿਣਤੀ ਲਿਖੀ ਹੋਈ ਹੈ ਜੀ। ਜਿਵੇਂ ਉੱਧਰ ਬੀਬੀਆਂ ਲਿਖ ਰਹੀਆਂ ਨੇ। ਤੇ ਇੱਧਰ ਦਿਖਾਉਣਾ ਤੁਹਾਨੂੰ ਮੈਂ। ਜਿਵੇਂ ਮੁਹਾਰਨੀ ਲਿਖੀ ਹੋਈ ਜੀ, ਊੜਾ ਐੜਾ ਈੜੀ ਸੱਸਾ ਹਾਹਾ, ਗੁਰਮੁਖੀ ਲਿਪੀ। ਕਈ ਵਾਰ ਬੱਚੇ ਜਿਵੇਂ ਪੜ੍ਹਨ ਵਿੱਚ ਥੋੜ੍ਹਾ ਕਰਦੇ ਆ, ਹੁਸ਼ਿਆਰ ਨਹੀਂ ਹੁੰਦੇ, ਇੱਥੇ ਆ ਕੇ ਲਿਖੋ।
ਹਾਂਜੀ, ਸੋ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਜਦੋਂ ਗੁਰੂ ਸਾਹਿਬ ਜੀ ਗੁਰਬਾਣੀ ਲਿਖਵਾ ਰਹੇ ਸੀ ਭਾਈ ਮਨੀ ਸਿੰਘ ਜੀ ਤੋਂ, ਤੇ ਜਿੰਨੇ ਵੀ ਕਲਮਾਂ ਜਾਂ ਸਿਆਹੀ ਹੁੰਦੀ ਸੀ, ਉਹ ਇੱਦਾਂ ਬਰਬਾਦ ਨਹੀਂ ਕਰਦੇ ਸੀ, ਤੇ ਹਰ ਵਾਰ ਨਵੀਂ, ਹਰ ਵਾਰ ਨਵੀਂ ਚੀਜ਼ ਘੜਦੇ ਹੁੰਦੇ ਸੀ। ਤੇ ਜਿੰਨੇ ਵੀ ਜਦੋਂ ਗੁਰੂ ਸਾਹਿਬ ਨੇ ਸਾਰੇ ਸੰਪੂਰਨਤਾ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਦੀ, ਤੇ ਸਿਆਹੀ ਕਲਮਾਂ ਸਰੋਵਰ ਵਿੱਚ ਪ੍ਰਵਾਹ ਦਿੱਤੀ ਸੀ, ਜਲ ਪ੍ਰਵਾਹ ਕਰਤੀ ਸੀ। ਸੋ ਇਹ gurdwarasahib ਲਿਖਣਹਾਰ ਸਾਹਿਬ ਜੀ ਤੇ ਨਾਲ ਸਰੋਵਰ ਹੈ ਜੀ। ਹੁਣ ਚਲੋ ਪੱਕਾ ਕਰਤਾ ਸਰੋਵਰ ਸਮੇਂ ਦੇ ਅਨੁਸਾਰ, ਤੇ ਪਹਿਲਾਂ ਕੱਚਾ ਹੀ ਹੁੰਦਾ ਸੀ, ਜਿਵੇਂ ਛੱਪੜ ਲਾ ਲਓ, ਇੱਦਾਂ ਦੇ ਹੁੰਦੇ ਸੀ। ਗੁਰੂ ਸਾਹਿਬ ਨੇ ਫਿਰ ਸਰੋਵਰ ਦੇ ਵਿੱਚ ਹੀ ਫਿਰ ਸਭ ਕੁਛ ਰੋੜਤਾ ਸੀ, ਸਿਆਹੀ ਤੇ ਕਲਮਾਂ, ਜਿਸ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਹੋਈ। ਤੇ ਗੁਰੂ ਸਾਹਿਬ ਜੀ ਨੇ ਸਤਿਕਾਰ ਨਾਲ ਤੇ ਬੜੀ ਸ਼ਰਧਾ ਭਾਵਨਾ ਨਾਲ ਸਿੰਘਾਂ ਨੇ ਵੀ ਰਲ ਕੇ ਇਹ ਕਾਰਜ ਨੇਪਰੇ ਚਾੜ੍ਹੇ। ਤੇ ਫਿਰ ਬਾਬਾ ਦੀਪ ਸਿੰਘ ਜੀ ਨੇ ਜੋ ਟਕਸਾਲ ਚੱਲੀ ਅੱਗੇ, ਫਿਰ ਚਾਰ ਸਰੂਪ ਆਪ ਲਿਖ ਕੇ ਸਾਰੇ ਸਥਾਨਾਂ ਤੇ ਬਾਬਾ ਦੀਪ ਸਿੰਘ ਜੀ ਨੇ ਸੁਸ਼ੋਭਿਤ ਕਰਵਾਏ। ਤੇ ਜਿਵੇਂ ਆਪ ਜੀ ਨੂੰ ਮੈਂ ਇਤਿਹਾਸ ਦੱਸਤਾ ਜੀ ਤੇ ਗੁਰੂ ਘਰ ਦਾ, ਤੇ ਉੱਥੇ ਲਿਖਿਆ ਹੋਇਆ ਸੀ, ਉਹ ਵੀ ਦੱਸਤਾ ਤੁਹਾਨੂੰ ਮੈਂ। ਧੁੱਪ ਹੁਣ ਜ਼ਿਆਦਾ ਪੈਣ ਲੱਗ ਗਈ। ਤੇ ਬਾਕੀ ਬਹੁਤ ਵੱਡਾ ਗੁਰੂ ਜੀ ਕਾਸ਼ੀ ਹੈ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਇੱਥੇ ਬੱਚੇ ਪੜ੍ਹਦੇ ਵੀ ਆ, ਵਿੱਦਿਆ, ਸੰਥਿਆ, ਗੁਰਬਾਣੀ ਕੀਰਤਨ ਇੱਥੇ ਹੀ ਸਿੱਖਦੇ ਨੇ ਆ ਕੇ। ਤੇ ਬਾਕੀ ਕਾਫੀ ਖੁੱਲ੍ਹਾ ਜੀ ਸਥਾਨ ਗੁਰੂ ਘਰ ਦਾ। ਤੇ ਆਹ ਦੇਖੋ ਤੁਸੀਂ। ਤਖਤ ਅੰਦਰ ਸਤਿਗੁਰਾਂ ਦੇ ਹਜ਼ੂਰੀ ਅੰਦਰ ਬਾਬਾ ਦੀਪ ਸਿੰਘ ਜੀ ਦਾ ਤੇਗਾ ਤੇ ਦਸਵੇਂ ਪਾਤਸ਼ਾਹ ਦੀ ਕਿਰਪਾਨ ਤੇ ਮੋਹਰ ਮੌਜੂਦ ਹੈ ਜੀ। ਤੇ ਗੁਰੂ ਸਾਹਿਬ ਜੀ ਦਾ ਸ਼ੀਸ਼ਾ, ਜਿੱਥੇ ਗੁਰੂ ਸਾਹਿਬ ਜੀ ਤੇ ਦਸਤਾਰ ਸਜਾਉਂਦੇ ਸੀ, ਉਹ ਸ਼ੀਸ਼ਾ ਵੀ ਅੱਜ ਮੌਜੂਦ ਹੈ। ਉੱਥੇ ਲਿਖਿਆ ਨਾ, ਜਿਵੇਂ ਕੋਈ ਬੋਲ ਨਹੀਂ ਸਕਦਾ ਜਾਂ ਕਿਸੇ ਦੇ ਮੂੰਹ ਵਿੰਗੇ ਨੇ, ਤੇ ਉਹ ਸ਼ੀਸ਼ੇ ਦੇ ਦਰਸ਼ਨ ਕਰੋ ਤੇ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ, ਉਹ ਸਹੀ ਹੋ ਜਾਂਦੇ ਨੇ। ਤੇ ਅੱਜ ਵੀ ਸ਼ੀਸ਼ਾ ਮੌਜੂਦ ਹੈ ਜੀ, ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਦੀਆਂ ਹਨ। ਤੇ ਮੇਰੇ ਹੁੰਦੇ ਹੀ ਕਾਫੀ ਸੰਗਤ ਬੈਠੀ ਹੋਈ ਸੀ ਸ਼ੀਸ਼ੇ ਮੂਹਰੇ ਤੇ ਸ਼ੀਸ਼ੇ ਨੂੰ ਦੇਖ ਰਹੀਆਂ ਸੀ। ਤੇ ਭਾਈ ਸਾਹਿਬ ਜੀ ਦਰਸ਼ਨ ਕਰਾਉਂਦੇ ਨੇ। ਤੇ ਆਪਾਂ ਵੀ ਵੀਡੀਓ ਅੰਦਰ ਬਣਾਈ ਸੀ ਪਰਮਿਸ਼ਨ ਲੈ ਕੇ। ਤੇ ਪਰਮਿਸ਼ਨ ਲੈ ਕੇ ਵੀਡੀਓ ਬਣਾਓ, ਕੁਝ ਨਹੀਂ ਹੁੰਦਾ। ਜੇ ਆਪਾਂ ਜਾਣ ਕੇ ਗੁਰੂ ਘਰ 'ਚ ਇੰਟਰਫੇਅਰ ਕਰਾਂਗੇ, ਉਹ ਮਾੜੀ ਗੱਲ ਹੈ, ਹੈ ਨਾ। ਤੇ ਬਾਕੀ ਇਹ ਇਤਿਹਾਸ ਸੀ ਗੁਰਦੁਆਰਾ ਲਿਖਣਹਾਰ ਸਾਹਿਬ ਜੀ ਦਾ। ਬਾਕੀ ਆਪਾਂ ਚੱਲਦੇ ਹਾਂ ਜੀ, ਦੂਸਰੇ ਗੁਰੂ ਘਰਾਂ 'ਚ ਦਰਸ਼ਨ ਕਰਦੇ ਹਾਂ ਜੀ। ਹਾਂਜੀ, ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ।
ਤੇ ਇੱਕ ਦਿਨ ਸਤਿਗੁਰੂ ਜੀ ਭਰੇ ਦਰਬਾਰ ਵਿੱਚ ਭਾਈ ਉਦੈ ਸਿੰਘ ਲਾਹੌਰ ਨਿਵਾਸੀ ਬੰਦੂਕ ਲੈ ਕੇ ਹਾਜ਼ਰ ਹੋਏ। ਸਤਿਗੁਰ ਜੀ ਨੇ ਬੰਦੂਕ ਦਾ ਨਿਸ਼ਾਨਾ ਪਰਖਣ ਵਾਸਤੇ ਭਾਈ ਡੱਲ ਸਿੰਘ ਇੱਕ ਸਿਪਾਹੀ ਦੀ ਮੰਗ ਕੀਤੀ। ਭਾਈ ਡੱਲ ਸਿੰਘ ਦੀ ਫੌਜ ਦਾ ਇੱਕ ਵੀ ਆਦਮੀ ਇਸ ਪਰਖ ਵਾਸਤੇ ਤਿਆਰ ਨਾ ਹੋਇਆ। ਸਤਿਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਆਵਾਜ਼ ਦਿੱਤੀ। ਇਸ ਸਮੇਂ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ ਰੰਗਰੇਟੇ ਭੱਜੇ ਅਤੇ ਬੰਦੂਕ ਦਾ ਨਿਸ਼ਾਨ ਬਣਨ ਵਾਸਤੇ ਇੱਕ ਦੂਜੇ ਦੇ ਅੱਗੇ ਖੜ੍ਹਨ ਵਾਸਤੇ ਜਿੱਦ ਕਰਨ ਲੱਗੇ। ਭਾਈ ਡੱਲ ਸਿੰਘ ਦੀ ਫੌਜ ਸੰਗਤ ਸਭ ਕੁਝ ਵੇਖ ਰਹੀ ਸੀ। ਗੁਰੂ ਜੀ ਨੇ ਗੋਲੀ ਉੱਪਰ ਦੀ ਚਲਾ ਦਿੱਤੀ, ਪਰ ਸਿੰਘ ਪ੍ਰਸੰਨ ਮੁਖ ਨਿਰਭੈ ਅਡੋਲ ਖੜ੍ਹੇ ਰਹੇ। ਸਿੰਘ ਸਿੱਖੀ ਸਿਦਕ ਦੀ ਪਰਖ ਵਿੱਚ ਪਾਸ ਹੋਏ। ਇਸ ਕੌਤਕ ਨੂੰ ਵੇਖ ਕੇ ਭਾਈ ਡੱਲ ਸਿੰਘ ਨੇ ਆਪਣੇ ਪਰਿਵਾਰ ਅਤੇ ਫੌਜ ਸਮੇਤ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਤੇ ਸਾਧ ਸੰਗਤ ਜੀ, ਇਸ ਬੰਦੂਕ ਦੇ ਦਰਸ਼ਨ ਆਪ ਜੀ ਤਖਤ ਸਾਹਿਬ ਵਿਖੇ ਕਰ ਸਕਦੇ ਹੋ, ਜਿਵੇਂ ਆਪਾਂ ਤੁਹਾਨੂੰ ਦਰਸ਼ਨ ਕਰਾਏ ਜੀ। ਤਖਤ ਸਾਹਿਬ 'ਤੇ ਬੰਦੂਕ ਪਈ ਹੋਈ ਹੈ ਜੀ। ਤੇ ਇਹ ਸਥਾਨ ਹੈ ਜੀ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ ਦਾ। ਹਾਂਜੀ, ਸੋ ਆਪਾਂ ਤੁਹਾਨੂੰ ਗੁਰੂ ਘਰਾਂ ਦਾ ਇਤਿਹਾਸ ਤੇ ਦਰਸ਼ਨ ਕਰਾਤੇ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਭਾਈ ਡੱਲ ਸਿੰਘ ਜੀ ਦੇ ਗ੍ਰਹਿ ਵਿਖੇ। ਤੇ ਜਦੋਂ ਗੁਰੂ ਸਾਹਿਬ ਜੀ ਆਏ ਸੀ ਪਹਿਲਾਂ ਭਾਈ ਡੱਲ ਸਿੰਘ ਜੀ ਉਹਨਾਂ ਨੂੰ ਮਿਲੇ ਸੀ। ਤੇ ਆਪਾਂ ਚੱਲਦੇ ਹਾਂ ਜੀ, ਰੋਸ਼ਨੀ ਪਿੱਛੇ ਦੀ ਆ ਤੇ ਮੈਂ ਤਾਂ ਕਰਕੇ ਇੱਧਰ ਦੀ ਬਣਾ ਰਿਹਾ ਜੀ ਵੀਡੀਓ। ਤੇ ਚਲੋ ਚੱਲਦੇ ਹਾਂ ਜੀ ਆਪਾਂ ਬਾਈਕ ਲੈ ਕੇ, 20-25 ਮਿੰਟ ਲੱਗ ਜਾਣੇ ਆ, ਜੇ ਤੁਰ ਕੇ ਜੀ ਫਿਰ ਕਾਫੀ ਲੇਟ ਹੋ ਜਾਵਾਂਗੇ ਆਪਾਂ। ਤੇ ਆਪਾਂ ਬਾਈਕ ਲੈ ਕੇ ਚੱਲਦੇ ਹਾਂ ਜੀ ਆਪਣੀ, ਫਿਰ ਦਰਸ਼ਨ ਕਰਾਉਂਦੇ ਜਾ ਕੇ ਭਾਈ ਡੱਲ ਸਿੰਘ ਜੀ ਦੇ ਗ੍ਰਹਿ ਵਿਖੇ। ਹਾਂਜੀ, ਸੋ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਭਾਈ ਡੱਲ ਸਿੰਘ, ਭਾਈ ਡੱਲਾ ਵੀ ਕਹਿੰਦੇ ਤੇ ਭਾਈ ਡੱਲ ਸਿੰਘ ਵੀ ਕਹਿ ਦਿੰਦੇ ਆ। ਤੇ ਉਹਨਾਂ ਦਾ ਇਹ ਘਰ ਹੈ ਜੀ। ਜਦੋਂ ਉਹਨੂੰ ਪਤਾ ਲੱਗਾ ਸੀ ਗੁਰੂ ਸਾਹਿਬ ਜੀ ਆ ਰਹੇ ਨੇ ਤੇ ਆਪਣੇ ਘਰੋਂ ਹੀ ਫਿਰ ਇੱਥੋਂ ਚੱਲ ਕੇ ਗਿਆ ਸੀ ਗੁਰੂ ਦੇ ਦਰਸ਼ਨਾਂ ਵਾਸਤੇ। ਤੇ ਪਿੱਛੇ ਜੇ ਤੁਸੀਂ ਗੇਟ ਦੇਖ ਰਹੇ ਹੋ ਜੀ, ਇਹ ਭਾਈ ਡੱਲ ਸਿੰਘ ਦਾ ਘਰ ਹੈ ਜੀ। ਤੇ ਆਪਾਂ ਚੱਲਦੇ ਹਾਂ ਜੀ, ਦਰਸ਼ਨ ਕਰਾਉਂਦੇ ਜਾ ਕੇ। ਇਹ ਜੀ ਘਰ ਭਾਈ ਡੱਲ ਸਿੰਘ ਜੀ ਦਾ, ਜਿਹੜੇ ਗੁਰੂ ਸਾਹਿਬ ਜੀ ਨੂੰ ਪਹਿਲਾਂ ਮਿਲੇ ਆ ਕੇ ਇੱਥੇ। ਉਸੇ ਤਰ੍ਹਾਂ ਹੀ ਪੁਰਾਣਾ ਘਰ ਹੈ ਜੀ। ਤੇ ਇੱਥੇ ਲਿਖਿਆ ਵੀ ਹੋਇਆ ਜੀ, ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸੰਮਤ ਬਿਕਰਮੀ 1998 ਕੱਤਕ 21 ਵੀਰਵਾਰ। ਤੇ ਇੱਥੇ ਲਿਖਿਆ ਹੋਇਆ ਬਾਕੀ ਸੰਗਤ ਜੀ, ਗੁਰੂ ਗੋਬਿੰਦ ਸਿੰਘ ਦੇ ਪਵਿੱਤਰ ਸ਼ਸਤਰ ਵਸਤਰ ਦਰਸ਼ਨ ਕਰਨ ਦਾ ਸਮਾਂ ਸਵੇਰੇ 7 ਵਜੇ ਤੋਂ 12 ਵਜੇ ਤੱਕ ਤੇ 2 ਵਜੇ ਤੋਂ 5 ਵਜੇ ਤੱਕ ਦਰਸ਼ਨ ਕਰਾਏ ਜਾਂਦੇ ਹਨ। ਇਹ ਦਰਵਾਜ਼ੇ ਵੀ ਪੁਰਾਣੇ ਲੱਗਦੇ ਆ ਜੀ। ਆਹ ਦੇਖੋ ਜੀ, ਪੁਰਾਣੇ ਦਰਵਾਜ਼ੇ।
ਹਾਂਜੀ, ਸੋ ਆਪਾਂ ਭਾਈ ਡੱਲ ਸਿੰਘ ਜੀ ਦੇ ਗ੍ਰਹਿ ਵਿਖੇ ਖੜ੍ਹੇ ਹਾਂ ਜੀ ਤੇ ਆਪਾਂ ਦਰਸ਼ਨ ਕਰ ਲਏ ਜੀ। ਇੱਥੇ ਸ਼ਸਤਰ ਪਏ ਹੋਏ ਗੁਰੂ ਸਾਹਿਬਾਂ ਦੇ, ਇੱਕ ਤੇਗਾ ਤੇ ਗੁਰੂ ਸਾਹਿਬ ਦੀ ਪਜਾਮੀ, ਚੋਲਾ, ਦਸਤਾਰ, ਛੋਟੀ ਕੇਸਕੀ, ਮਾਤਾ ਸਾਹਿਬ ਕੌਰ ਜੀ ਦੀ ਪਜਾਮੀ ਇੱਥੇ ਸੁਸ਼ੋਭਿਤ ਹੈ ਜੀ। ਤੇ ਇੱਥੇ ਮਾਤਾ ਜੀ ਦਰਸ਼ਨ ਕਰਾਉਂਦੇ ਨੇ ਗੁਰੂ ਸਾਹਿਬ ਦੇ ਸ਼ਸਤਰਾਂ ਦੇ। ਤੇ ਸਭ ਤੋਂ ਵੱਡੀ ਗੱਲ, ਨਿੱਕੇ ਆਕਾਰ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਬਿਰਾਜਮਾਨ ਨੇ ਤੇ ਮਾਤਾ ਜੀ ਨੇ ਉਹ ਵੀ ਦਰਸ਼ਨ ਸਾਨੂੰ ਕਰਾਇਆ ਸੀ। ਇੱਕ ਓਂਕਾਰ ਤੋਂ ਲੈ ਕੇ ਰਾਗਮਾਲਾ 1430 ਪੰਨੇ ਉਹਦੇ ਵਿੱਚ, ਤੇ ਆਪਾਂ ਦਰਸ਼ਨ ਕੀਤੇ ਜੀ, ਮਨ ਬੜਾ ਖੁਸ਼ ਹੋਇਆ ਜੀ। ਤੇ ਵੀਡੀਓ ਫੋਟੋ ਖਿੱਚਣਾ ਮਨਾ ਸੀ, ਇਸ ਕਰਕੇ ਤੁਹਾਨੂੰ ਮੈਂ ਇੱਦਾਂ ਹੀ ਦੱਸ ਰਿਹਾ ਜੀ, ਠੀਕ ਹੈ ਜੀ। ਜੇ ਆਪਾਂ ਨੂੰ ਕਿਤੋਂ ਵੀਡੀਓ ਫੋਟੋ ਮਿਲੂਗੀ, ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ ਇਹ ਸੀ ਸਾਰਾ ਭਾਈ ਡੱਲ ਸਿੰਘ ਜੀ ਦਾ ਘਰ, ਜਿੱਥੇ ਆਪਾਂ ਹੁਣ ਇਸ ਟਾਈਮ ਖੜ੍ਹੇ ਹਾਂ ਜੀ। ਤੇ ਇੱਥੋਂ ਫਿਰ ਪਤਾ ਲੱਗਾ ਜਦੋਂ ਵੀ ਗੁਰੂ ਸਾਹਿਬ ਜੀ ਆਏ ਨੇ, ਫਿਰ ਭਾਈ ਡੱਲ ਸਿੰਘ ਜੀ ਇੱਥੋਂ ਚਲੇ ਗਏ। ਅੱਗੇ ਤੋਂ ਅੱਗੇ ਪੀੜ੍ਹੀ ਇਹ ਸ਼ਸਤਰਾਂ ਦੀ ਸੰਭਾਲ ਕਰ ਰਹੇ ਨੇ, ਮਾਤਾ ਜੀ ਸੰਭਾਲ ਕਰ ਰਹੇ ਨੇ। ਬਹੁਤ ਵਧੀਆ ਗੱਲ ਹੈ, ਸੰਗਤਾਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ। ਤੇ ਬੰਦੂਕ ਜੀ ਮੋਹਰ ਜਿਹੜੀ ਗੁਰੂ ਸਾਹਿਬ ਨੇ ਹੁਕਮਨਾਮੇ ਲਿਖ ਕੇ ਦਿੱਤੇ ਆ ਪਰਿਵਾਰ ਨੂੰ, ਉਹ ਵੀ ਮੌਜੂਦ ਨੇ ਇਸ ਗ੍ਰਹਿ ਵਿਖੇ। ਆਪਾਂ ਉਹਦੇ ਦਰਸ਼ਨ ਕੀਤੇ। ਜਿਹੜੀ ਮੋਹਰ ਲਾਈ ਗੁਰੂ ਸਾਹਿਬ ਨੇ, ਉਹ ਮੋਹਰ ਤਖਤ 'ਤੇ ਬਿਰਾਜਮਾਨ ਹੈ ਜੀ, ਉੱਥੇ ਪਈ ਹੋਈ ਹੈ ਜੀ। ਤੇ ਉਹ ਵੀ ਆਪਾਂ ਦਰਸ਼ਨ ਕੀਤੇ ਜੀ ਤੇ ਉਹ ਆਪ ਜੀ ਨੂੰ ਦਰਸ਼ਨ ਕਰਾਏ ਨੇ ਵੀਡੀਓ ਰਾਹੀਂ। ਤੇ ਹੁਣ ਆਪਾਂ ਚੱਲਦੇ ਹਾਂ ਜੀ ਤੇ ਘਰੇ ਚੱਲਾਂਗੇ ਹੁਣ ਆਪਾਂ। ਤੇ ਇਹ ਇਤਿਹਾਸ ਇੱਥੋਂ ਗੁਰੂ ਘਰਾਂ ਦਾ। ਤੇ ਆਪਾਂ ਵੀਡੀਓ ਚਲੋ ਜਿਵੇਂ ਅੱਗੇ ਚੱਲਦੇ ਹਾਂ, ਵੀਡੀਓ ਬਣਾਉਂਦੇ ਹਾਂ, ਰਸਤੇ ਵਿੱਚ ਕੋਈ ਅਪਡੇਟ ਹੋਏਗੀ ਤੇ ਆਪਾਂ ਜੋ ਜ਼ਰੂਰ ਦੱਸਾਂਗੇ ਤੁਹਾਨੂੰ, ਠੀਕ ਹੈ ਜੀ। ਚਲੋ ਮਿਲਦੇ ਹਾਂ ਜੀ।
ਲਓ ਜੀ, ਆਪਾਂ ਹੁਣ ਚੱਲੇ ਹਾਂ ਜੀ ਘਰੇ। ਆਪਾਂ ਦਰਸ਼ਨ ਕਰ ਲਏ ਜੀ, ਤੁਹਾਨੂੰ ਵੀ ਦਰਸ਼ਨ ਕਰਾਤੇ। ਤੇ ਭਾਈ ਡੱਲ ਸਿੰਘ ਦੇ ਗ੍ਰਹਿ ਤੋਂ ਆਪਾਂ ਚੱਲ ਕੇ ਚੱਲਦੇ ਹਾਂ ਹੁਣ ਸਿੱਧਾ ਘਰੇ। ਤੇਲ ਵੀ ਪਵਾਉਣਾ ਪਹਿਲਾਂ, ਜਾ ਕੇ ਤੇਲ ਪਵਾਵਾਂਗੇ। ਇਹ ਜੀ ਘਰ ਭਾਈ ਡੱਲ ਸਿੰਘ ਜੀ ਦਾ। ਵਾਹਿਗੁਰੂ। ਚੱਲਦੇ ਹਾਂ ਜੀ ਹੁਣ ਫਿਰ।